ਕਿ ਇੱਕ sikh ਜਿਹੜਾ ਹੈ ਉਸ ਨੂੰ guru ਦੇ ਨਾਲ, ਅਕਾਲ ਪੁਰਖ ਦੇ ਨਾਲ ਕਿਤਨੀ ਕੁ ਸ਼ਰਧਾ ਹੋਣੀ ਚਾਹੀਦੀ ਹੈ, ਕਿਤਨਾ ਕੁ ਸ਼ਰਧਾਵਾਨ ਹੋਣਾ ਚਾਹੀਦਾ ਹੈ, ਕਿਤਨਾ ਕੁ ਪ੍ਰੇਮ ਦੇ ਵਿੱਚ ਭਿੱਜਿਆ ਹੋਣਾ ਚਾਹੀਦਾ ਹੈ, ਕਿਤਨਾ ਕੁ ਇਸ ਅਗੰਮੀ ਰਸ ਦਾ ਉਹ ਆਦੀ ਹੋ ਜਾਣਾ ਚਾਹੀਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਵਿੱਤਰ ਅੰਮ੍ਰਿਤ ਬਾਣੀ ਦੇ ਵਿੱਚ ਆਪਣੇ ਅੰਮ੍ਰਿਤ ਬੋਲਾਂ ਦੇ ਰਾਹੀਂ ਇੱਕ sikh ਦੇ ਹਿਰਦੇ ਨੂੰ ਸਿੰਚਦੇ ਹੋਏ ਔਰ ਇਹ ਬੋਲਾਂ ਦੀ ਪ੍ਰਵੇਸ਼ਤਾਈ ਕਰਦੇ ਹਨ ਕਿ ਨਦੀਆਂ ਹੋਵੇ ਧੇਣ ਬਾ, ਜਿਤਨੀਆਂ 999 ਨਦੀਆਂ ਹਨ, ਧੇਨ ਗਊਆਂ ਦਾ ਰੂਪ ਧਾਰਨ ਕਰ ਲੈਣ ਔਰ ਇਤਨਾ ਦੁੱਧ, ਦੁੱਧ ਦਾ ਭਾਵ ਦੁੱਧ ਤੋਂ ਬਣੀ ਹੋਈ ਹਰ ਵਸਤੂ ਇਸ ਤਰੀਕੇ ਦਾ ਵਹਿਣ ਸ਼ੁਰੂ ਹੋ ਜਾਵੇ ਸੰਸਾਰ ਦੇ ਵਿੱਚ ਕਿ sikh ਨੂੰ ਆਖਿਆ ਕਿ ਤੂੰ ਕਿੱਥੇ ਖੜਾ ਹੋਣਾ ਹੈ। ਨਦੀਆਂ ਹੋਵੇ ਧੇਨ ਵਾ, ਇਤਨਾ 999 ਨਦੀਆਂ ਆਮ ਸਾਡੇ ਵਰਣਨ 'ਚ ਔਰ ਕੁਛ ਗ੍ਰੰਥਾਵਲੀਆਂ 'ਚੋਂ ਇਹ ਸ਼ਬਦ ਮਿਲਦੇ ਹਨ, ਬਾਕੀ ਵੱਧ ਘੱਟ ਸਤਿਗੁਰ ਜਾਣਦੇ ਹਨ। ਤੋ ਬੇਨਤੀ ਇਹ ਕਰਦੇ ਹਾਂ ਕਿ ਇਤਨਾ ਕੁ ਇੱਕ sikh ਦੇ ਕੋਲੇ ਸਮੱਗਰੀ ਦੇ ਰੂਪ ਵਿੱਚ ਆ ਜਾਵੇ। ਨਦੀਆਂ ਹੋਵੇ ਧੇਣ ਵਾ, ਉਹਦੇ ਦੁੱਧ ਦੇ ਲੰਗਰ ਚੱਲਦੇ ਹੋਣ, ਹੜ੍ਹ ਪਿਆ ਹੋਵੇ ਕਦੀ ਮੁੱਕਦਾ ਹੀ ਨਹੀਂ ਹੈ। ਨਦੀਆਂ ਹੋਵੇ ਧੇਣ ਵਾ। ਦੂਸਰੀ ਵਸਤੂ ਸੁਮ ਹੋਵੇ ਨਹੀਂ ਦੁੱਧ ਘਿਓ, ਸਮੁੰਦਰ ਪਾਣੀ ਦੇ ਨਹੀਂ ਬਲਕਿ ਘਿਓ ਦੇ ਹੋ ਜਾਣ, ਸਾਰੇ ਦੁੱਧ ਦੇ ਹੋ ਜਾਣ, ਭਰ ਜਾਣ। ਇਹ ਨਦੀਆਂ ਸਾਰੀਆਂ ਕਿੱਚ ਪੈਂਦੀਆਂ ਨੇ, ਜਾ ਕੇ ਸਮੁੰਦਰ ਵਿੱਚ ਪੈਂਦੀਆਂ ਨੇ। ਨਦੀਆਂ ਗਊਆਂ ਦਾ ਰੂਪ ਧਾਰਨ ਕਰ ਜਾਣ ਤੇ ਨਦੀ ਦਾ ਤੇ ਵਹਿਣ ਬਹੁਤ ਵੱਡਾ ਹੁੰਦਾ ਹੈ। ਔਰ ਸਮੁੰਦਰ ਘਿਓ ਦਾ ਰੂਪ, ਭਾਵ ਘਿਓ ਤੋਂ ਬਣੀ ਹੋਈ ਹਰ ਵਸਤੂ। ਸਮੁੰਦਰ ਦੀ ਮਨੰਦ, ਕਦੀ ਸਮੁੰਦਰ ਦਾ ਕਿਸੇ ਨੇ ਤਲ ਤਲਾ ਨਹੀਂ ਦੇਖਿਆ ਕਿੰਨਾ ਕੁ ਗਹਿਰਾ ਹੈ।
ਇਤਨੀ ਵੀ ਵਰਤਾਉਣ ਦੇ ਵਾਸਤੇ ਸਮੱਗਰੀ ਕੋਲ ਆ ਜਾਵੇ, ਇਤਨਾ ਵੀ ਗਹਿਰੀਆਂ ਵਸਤੂਆਂ ਗੁਰੂ ਨਾਨਕ ਸਿੱਖ ਨੂੰ ਦੇ ਦੇਣ ਪਰਖਣ ਦੇ ਵਾਸਤੇ। ਸੁਮ ਹੋਵੇ ਦੁੱਧ ਘੀਓ, ਸਗਲੀ ਧਰਤੀ ਸ਼ੱਕਰ ਹੋਵੇ, ਭਾਵ ਕਿ ਸਾਰੀ ਦੀ ਸਾਰੀ ਧਰਤੀ ਮਿੱਟੀ ਨਹੀਂ ਬਲਕਿ ਸ਼ੱਕਰ, ਸ਼ੱਕਰ ਤੋਂ ਬਣੇ ਹੋਏ ਪਦਾਰਥ, ਜਿਤਨੇ ਵੀ ਮਿੱਠੇ ਪਦਾਰਥ ਨੇ, ਚਾਹੇ ਤੁਸੀਂ ਲੱਡੂ ਕਹੋ, ਠੀਕ ਹੈ, ਮਠਿਆਈ ਕਹੋ, ਬੇਸਣ, ਅਗਣਤ ਨੇ, ਅੱਜ ਤੱਕ ਗਿਣੇ ਨਹੀਂ ਜਾਂਦੇ ਕਲਯੁਗ ਦੇ ਵਿੱਚ। ਸਾਰੀ ਧਰਤੀ ਇਸ ਦੇ ਨਾਲ ਲੱਦੀ ਹੋਵੇ, ਸਗਲੀ ਧਰਤੀ ਸ਼ੱਕਰ ਹੋਵੇ। ਬਾਬਾ ਫਰੀਦ ਜੀਆਂ ਨੇ ਵੀ ਆਖਿਆ, ਸ਼ੱਕਰ ਖੰਡ ਨਬਾਤ ਗੁੜ, ਮਾਖਿਓ ਮਾਝਾ ਦੁੱਧ। ਸ਼ੱਕਰ ਖੰਡ ਨਬਾਤ ਗੁੜ, ਸਭ ਮਿੱਠਾ ਹੀ ਮਿੱਠਾ, ਇਤਨਾ ਕੁ ਪਦਾਰਥ ਹੋ ਜਾਵੇ। ਮਾਖਿਓ ਮਾਝਾ ਦੁੱਧ ਲਿਖਿਆ ਹੈ, ਮਖਿਆਲ ਦਾ ਜਿਹੜਾ ਸ਼ਹਿਦ ਉਹ ਬੜਾ ਮਿੱਠਾ, ਇਸ ਤੋਂ ਵੀ ਮਾਝਾ ਇਸ ਤੋਂ ਵੀ ਸਵਾਦਲਾ ਹੋਵੇ। ਮਾਖਿਓ ਮਾਝਾ ਦੁੱਧ। ਪਰ ਇੱਕ ਰੱਬ ਦਾ ਪਿਆਰਾ ਤੇ ਸ਼ਰਧਾਵਾਨ ਤੋਲ ਕੇ ਦਿਖਾਉਂਦਾ ਹੈ ਇਸ ਵਸਤੂ ਨੂੰ। ਸਭੇ ਵਸਤੂ ਮਿੱਠੀਆਂ, ਮੰਨਿਆ ਕਿ ਸਭ ਮਿੱਠੀਆਂ ਨੇ, ਪਰ ਰੱਬ ਨ ਪੁੱਜਣ ਤੁਧ ਪੁੱਜਣ ਨਾਮ ਕਿ ਇਹ ਖੁਦਾ ਦੇ ਬਰਾਬਰ ਜਾਂ ਖੁਦਾ ਦੇ ਨਾਮ ਦੇ ਬਰਾਬਰ ਨਹੀਂ ਹੋ ਸਕਦੀਆਂ ਹਨ। ਸਿੱਖ ਦੀ ਸ਼ਰਧਾ ਕਿ ਤੂੰ ਇੱਧਰ ਨੂੰ ਪਲਟਾ ਖਾਏਗਾ ਜਾਂ ਖੁਦਾ ਵੱਲ ਨੂੰ ਖਾਏਗਾ। ਨਦੀਆਂ ਹੋਵੇ ਧੇਨਵਾ, ਅਸੀਂ ਤਾਂ ਇੱਕ ਇੱਕ ਪਦਾਰਥ ਦੇ ਉੱਤੇ ਅੱਜ ਡਿੱਗ ਰਹੇ ਹਾਂ, ਚਲਾਇਮਾਨ ਹੋ ਰਹੇ ਹਾਂ। ਉਹ ਪਦਾਰਥ ਹੀ ਸਾਨੂੰ ਬਾਜ਼ਾਰਾਂ ਦੀਆਂ ਸੈਰਾਂ ਕਰਾਉਂਦੇ ਨੇ। ਪਾਤਸ਼ਾਹ ਕੀ ਕਹਿ ਰਹੇ ਨੇ? ਨਦੀਆਂ ਹੋਵੇ ਧੇਨਵਾ, ਸ਼ੁਮ ਹੋਵੇ ਦੁੱਧ ਘੀਓ। ਸ਼ਰਧਾ ਕੀ ਚੀਜ਼ ਹੈ? ਸਗਲੀ ਧਰਤੀ ਸ਼ੱਕਰ ਹੋਵੇ, ਖੁਸ਼ੀ ਕਰੇ ਨਿਤ ਜੀਉ, ਮੁੱਕੇ ਹੀ ਨਾ, ਨਿਤ ਮਿਲ ਰਹੇ ਨੇ। ਪਰਬਤ, ਅਗਲੀ ਵਸਤੂ, ਪਰਬਤ ਸੋਇਨਾ ਰੂਪਾ ਹੋਵੇ, ਇਤਨੀ ਕੁ ਧਨ ਦੌਲਤ ਕਿ ਪਰਬਤ ਸੋਨੇ ਤੇ ਰੂਪਾ ਨਾਮ ਚਾਂਦੀ ਦੇ ਹੋ ਜਾਣ, ਇਤਨੇ ਇਤਨੇ ਢੇਰ ਤੇਰੇ ਕੋਲੇ ਲੱਗ ਜਾਣ।
ਇਹ ਨਹੀਂ ਹੈ ਕਿ ਮੇਰੇ ਜਿੱਦਾਂ ਅਸੀਂ ਰੱਖੇ ਨੇ ਅਲਮਾਰੀ 'ਚ ਚਾਰ ਗਹਿਣੇ ਨਹੀਂ ਰੱਖੇ ਹੋਏ ਨੇ ਜਾਂ ਕਿਤੇ ਹੋਰ ਰੱਖੇ ਜਾਂ ਪਾਲੇ। ਪਾਤਸ਼ਾਹ ਗੁਰੂ ਨਾਨਕ ਦੇ ਬੋਲ ਮੈਂ ਬਹੁਤ ਵਾਰੀ ਬੋਲਿਆ ਕਿ ਉਸ ਤੋਂ ਅੱਗੇ ਕੋਈ ਬੋਲ ਨਹੀਂ ਰਹਿੰਦਾ ਹੈ। ਆਖਰਤ ਦੇ ਬੋਲ ਨੇ ਸਿੱਖ ਨੂੰ, ਸ਼ਰਧਾਵਾਨ ਨੂੰ, ਕਿ ਸਿੱਖਾ ਕਿੱਥੇ ਜਾ ਕੇ ਜੇ ਮੇਰੇ ਨਾਲ ਮੇਲ ਕਰਨਾ ਹੈ ਤੇ ਫਿਰ ਦੇਖ ਜਰਾ। ਪਾਤਸ਼ਾਹ ਕਹਿ ਰਹੇ ਨੇ, ਇਹ ਗੁਰੂ ਨਾਨਕ ਦੇ ਬੋਲ ਨੇ, ਪਰਬਤ ਸੋਇਨਾ ਰੂਪਾ ਹੋਵੇ, ਸੋਨੇ ਤੇ ਚਾਂਦੀ ਦੇ ਪਰਬਤ ਹੀਰੇ ਲਾਲ ਜੜਾਓ, ਔਰ ਉਹਨਾਂ ਪਰਬਤਾਂ ਦੀ ਮੁੜ ਕੇ ਜਿਹੜੀ ਜੜਤ ਹੈ, ਜਿੱਦਾਂ ਅਸੀਂ ਗਹਿਣੇ 'ਚ ਹੀਰੇ ਜੜ ਲੈਂਦੇ ਹਾਂ, ਉਹਨਾਂ ਦੀ ਜੜਤ ਜਿਹੜੀ ਹੀਰੇ ਤੇ ਲਾਲਾਂ ਦੀ ਹੋਵੇ। ਕੀ ਹੈ? ਉਹਨਾਂ ਦੀ ਜੜਤ ਹੀਰੇ ਤੇ ਲਾਲਾਂ ਦੀ ਹੋਵੇ। ਇਤਨੀ ਸਮੱਗਰੀ ਦੇ ਦਰਮਿਆਨ ਦੇ ਵਿੱਚ ਗੁਰੂ ਨਾਨਕ ਦੇ ਪਵਿੱਤਰ ਚਰਨਾਂ ਨੂੰ ਚੁੰਮਣ ਵਾਲਾ ਸੱਚਾ ਤੇ ਸੁੱਚਾ ਗੁਰੂ ਦਾ ਸਿੱਖ, ਸੱਚਾ ਆਸ਼ਿਕ। ਭਈ ਠੀਕ ਹੈ ਨਾ ਜੀ? ਆਸ਼ਿਕ ਤਾਂ ਉਹੀ ਹੀ ਹੈ ਜਿਹੜਾ ਇੱਕ ਇਸ਼ਕ ਚ ਰੁੱਝਿਆ, ਜਿਹੜਾ ਇੱਕ ਨੂੰ ਛੱਡ ਕੇ ਤੇ ਦੂਜੇ ਨਾਲ ਲੱਗ ਗਿਆ, ਦੇਖ ਕੇ ਉਹਨੂੰ ਆਸ਼ਿਕ ਹੀ ਕਹਿਣਾ ਹੈ। ਏਕ ਛੋੜ ਦੂਜੇ ਲੱਗੇ, ਦੂਜਾ ਲਾਉਣ ਦੇ ਵਾਸਤੇ ਇਤਨੀ ਸਮੱਗਰੀ ਰੱਖ ਦਿੱਤੀ ਹੈ। ਫੇਲ ਤੇ ਪਾਸ਼, ਪਾਤਸ਼ਾਹ ਕੀ ਕਹਿੰਦੇ ਨੇ ਕਿ ਇਹੋ ਜਿਹਾ ਸਮਾਂ ਵੀ ਕਿਤੇ ਮਾਇਆ ਦਾ ਆ ਜਾਵੇ, ਪਰ ਕਰਨਾ ਕੀ ਹੈ? ਸਿੱਖ ਹੈ, ਤੇਰੇ ਅੰਦਰੋਂ ਆਵਾਜ਼ ਕੀ ਉੱਠੇ? ਤੋ ਅਗਲੀ ਪੰਕਤੀ ਪੜੋ। ਨਹੀਂ, ਇਹ ਨਹੀਂ, ਉਹ ਕਹਿੰਦਾ ਹੋ ਸਕਦਾ ਏ ਇਹ ਤੇਰੀ ਮਾਇਆ ਹੈ, ਮਾਇਆ ਤੇਰੀ ਛਾਇਆ ਹੈ ਸੱਚੇ ਪਾਤਸ਼ਾਹ, ਇਹ ਸਾਰਾ ਕੁਛ ਟਾਈਮ ਨਹੀਂ ਲੱਗੇਗਾ, ਜਿਸ ਦਿਨ ਤੂੰ ਦਿਖਾਉਣੀ ਹੈ ਤੂੰ ਇੱਕ ਅੱਖ ਦੀ ਝਮਕ ਵਿੱਚ ਦਿਖਾ ਸਕਦਾ ਹੈ। ਇਹ ਰਚਨਾ ਠੀਕ ਨਾ, ਖਿਨ ਮੇ ਅਵਰ ਖਿਨੇ ਮੈਂ ਅਵਰਾ, ਅਚਰਜ ਚਲਤ ਤੁਮਾਰੇ। ਰੂੜੋ ਗੂੜੋ ਗਹਿਰ ਗੰਭੀਰੋ ਉੱਚੋ ਅਗੰਮ ਅਪਾਰੈ। ਤੂੰ ਕੁਛ ਵੀ ਇੱਕ ਛਿਨ ਮੈਂ ਕਰ ਸਕਦਾ। ਸਿਨ ਮੈਂ ਰਾਉ ਰੰਗ ਕੋ ਕਰੀ ਰਾਉ ਰੰਗ ਕਰ ਡਾਰੇ। ਰੀਤੇ ਭਰੇ ਭਰੇ ਸਖਨਾਵੇ ਜੇ ਤਾਂ ਕੋ ਬਿਬਹਾਰੇ। ਇੱਕ ਛਿਨ ਦੇ ਵਿੱਚ ਤੇ ਬਿਰਤੀ ਨੂੰ ਹਿੱਲਣ ਲੱਗਿਆਂ ਵੀ ਇੱਕ ਛਿਨ ਹੀ ਲੱਗਦਾ ਹੈ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈ। ਟਿਕਣੀ ਹੈ ਤਾਂ ਵੀ ਛਿਨ 'ਚ ਹੀ ਟਿਕ ਜਾਣੀ, ਖੇਲ ਇੰਨਾ ਕੀ ਹੈ। ਤੇ ਪਾਤਸ਼ਾਹ ਦੀ ਬਾਣੀ ਕਿ ਪਰਬਤ ਸੋਇਨਾ ਰੂਪਾ ਹੋਵੇ, ਹੀਰੇ ਲਾਲ ਜੜਾਓ, ਪਰ ਆਖ ਕੀ ਕਹਿ ਰਿਹਾ ਕਿ ਪਾਤਸ਼ਾਹ ਇੱਥੇ ਰੱਖੀ ਮੇਰੀ ਸੁਰਤ ਕਿ ਭੀ ਤੂੰ ਹੈ ਸਲਾਹਣਾ। ਇਹਨਾਂ ਦਾ ਮੇਰੀ ਰਸਨਾ ਦੇ ਉੱਤੇ ਇੱਕ ਸਵਾਸ ਸੋਹਣਾ ਸ਼ਬਦ ਜਾਂ ਜਿਤਨੀ ਇਹ ਸਮੱਗਰੀ ਹੈ ਇਸ ਦੇ ਉੱਤੇ ਮੇਰਾ ਸਵਾਸ ਨਾ ਲੱਗਣ ਦੇ, ਕੇਵਲ ਮੇਰੇ ਸਵਾਸ ਤੇ ਹੋਣਾ ਚਾਹੀਦਾ। ਸਤਨਾਮ ਸਤਨਾਮ। ਨਹੀਂ, ਇਹਦੇ ਨਾਲ ਟੱਚ ਨਾ ਹੋਵੇ। ਜੇ ਮੇਰੇ ਸਵਾਸ ਨੇ ਵੀ ਬੋਲ ਦਿੱਤਾ ਤਾਂ ਮੈਨੂੰ ਦਾਗ ਲੱਗਦਾ ਹੈ। ਇਹਨਾਂ ਨੂੰ ਹੰਢਾਉਣਾ ਪਾਉਣਾ, ਇਹਨਾਂ ਨੂੰ ਰੱਖਣਾ, ਇਹਨਾਂ 'ਚ ਸੁਰਤੀ ਕਰਨੀ ਸਾਰੀਆਂ ਵਸਤੂਆਂ 'ਚ। ਦੇਖ ਲਓ ਹੁਣ ਰਾਜੇ, ਸ਼ਰਧਾਵਾਨ ਸਿੱਖ ਦਾ ਪੇਪਰ ਹੈ ਇਹ। ਕੀ ਹੈ ਕਿ ਤੇਰੀ ਕਿਤਨੀ ਕੁ guru ਤੇ ਸ਼ਰਧਾ ਹੈ। ਜਿਹਦੀ ਸ਼ਰਧਾ ਹੈ ਉਸ ਦੀ ਆਵਾਜ਼ ਗੁਰੂ ਨਾਨਕ ਪਾਤਸ਼ਾਹ ਨੇ ਪਵਿੱਤਰ ਬਾਣੀ 'ਚ ਪ੍ਰਗਟ ਕੀਤੀ ਹੈ। ਕਹਿੰਦੇ ਨਹੀਂ, ਫਿਰ ਸੁਣ ਲਓ, ਨਦੀਆਂ ਹੋਵੇ ਧੇਨਵਾ, ਸੁਮ ਹੋਵੇ ਦੁੱਧ ਘੀਓ, ਸਗਲੀ ਧਰਤੀ ਸ਼ੱਕਰ ਹੋਵੇ, ਖੁਸ਼ੀ ਕਰੇ ਨਿਤ ਜੀਓ, ਪਰਬਤ ਸੋਇਨਾ ਰੂਪਾ ਹੋਵੇ, ਹੀਰੇ ਲਾਲ ਜੜਾਓ। ਪਰ ਸ਼ਰਧਾਵਾਨ ਕੀ ਕਹਿ ਰਿਹਾ? ਭੀ ਤੂੰ ਹੈ ਸਲਾਹਣਾ। ਨਹੀਂ ਵਾਹਿਗੁਰੂ, ਇਹ ਸਭ ਕੁਛ ਨਾਸ਼ਵੰਤ ਹੈ, ਮੇਰੇ ਨਾਲ ਇਸ ਦੇ ਵਿੱਚੋਂ ਕੁਛ ਨਹੀਂ ਜਾਣਾ ਹੈ। ਮੈਨੂੰ ਤੇਰੀ ਯਾਦ ਚਾਹੀਦੀ, ਤੇਰਾ ਨਾਮ ਚਾਹੀਦਾ, ਭੀ ਤੂੰ ਹੈ ਸਲਾਹਣਾ। ਆਖਣ ਲਹੇ ਨਾ ਚਾਓ, ਇਤਨਾ ਕੁ ਜਪਾਂ ਇਤਨਾ, ਪਰ ਹੇ ਪਾਤਸ਼ਾਹ ਕਦੀ ਵੀ ਜਿਹੜੀ ਤੁਸੀਂ ਲਿਖਿਆ ਕਿ ਨਦੀਆਂ ਹੋ ਜਾਣ, ਧੇਨਵਾ ਹੋ ਜਾਣ, ਇਹ ਦੁੱਧ ਸੁਮ ਹੋ ਜਾਣ, ਪਰ ਪਾਤਸ਼ਾਹ ਮੇਰੇ ਅੰਦਰ ਜਿਹੜਾ ਨਦੀ ਦਾ ਆਨੰਦ ਹੈ ਉਹ ਇਹ ਚਲਾ ਦਿਓ ਕਿ ਆਖਣ ਲਏ ਮੈਂ ਤੇਰਾ ਨਾਮ ਜਪਾਂ, ਮੇਰਾ ਵਹਿਣ ਨਦੀ ਵਰਗਾ ਹੋ ਜਾਵੇ, ਪਰ ਮੇਰੇ ਵਹਿਣ ਮੇਰਾ ਐ ਇੱਕ ਤਾਰ ਨਦੀ ਵਰਗਾ ਹੋ ਜੇ। ਆਖਣ ਲਹੇ ਨਾ ਚਾਓ, ਜਿੱਦਾਂ ਨਦੀ ਦੇ ਵਿੱਚ ਬੰਨ ਮਾਰਨਾ ਬੜਾ ਔਖਾ, ਗੰਗਾ ਜਮਨਾ ਦੇ ਵਿੱਚ, ਬਿਆਸ ਦੇ ਵਿੱਚ ਬੰਨ ਮਾਰਨਾ, ਇਸ ਤਾਂ ਮੇਰੀ ਸੁਰਤੀ ਦੇ ਵਿੱਚ ਕੋਈ ਬੰਨ ਨਾ ਵੱਜੇ। ਤੇ ਆਖਣ ਲਹੇ ਨਾ ਚਾਓ, ਤੇ ਚਾਓ ਦਾ, ਸ਼ਰਧਾ ਦਾ, ਪਿਆਰ ਦਾ ਉਮੜ ਉਮੜ ਕੇ ਸਵਾਸਾਂ ਦਾ ਜਲ ਮੇਰੇ ਵਿੱਚੋਂ ਚੱਲਣਾ ਚਾਹੀਦਾ, ਤੇ ਮੈਂ ਬਾਰ-ਬਾਰ ਤੈਨੂੰ ਹੀ ਯਾਦ ਕਰੀ ਜਾਵਾਂ। ਇਹਨੂੰ ਕਹਿੰਦੇ ਨੇ ਸਿੱਖ, ਇਹਨੂੰ ਕਹਿੰਦੇ ਨੇ ਸ਼ਰਧਾਵਾਨ।